ਮੌਕੇ ਮਿਲ ਰਹੇ ਆ ਤਾਂ ਮੌਕਿਆਂ ਦਾ ਫਾਇਦਾ ਉਠਾਓ। ਜਿਸ ਤਰ੍ਹਾਂ ਰਾਹੁਲ ਜਿਹੜਾ ਮੁੰਡਾ ਇਟਲੀ ਤੋਂ ਕਹਿੰਦਾ ਮੈਂ ਆਇਆ, ਅਸੀਂ ਮੇਰਾ ਮੇਰਾ ਇਹੀ ਸੀਗਾ, ਮੈਨੂੰ ਬੜਾ ਦੁੱਖ ਹੁੰਦਾ ਸੀ ਕਿ ਯਾਰ ਅਸੀਂ ਆਪਣੀ ਧਰਤੀ ਛੱਡ ਛੱਡ ਕੇ ਕਿਉਂ ਭੱਜੀ ਜਾਂਦੇ ਹਾਂ। ਉਦੋਂ ਮੈਂ ਹਜੇ ਰਾਜਨੀਤੀ 'ਚ ਨਹੀਂ ਹੁੰਦਾ ਸੀ, ਉਦੋਂ ਵੀ ਮੈਂ ਯਾਰ ਮੁੰਡੇ ਬਾਹਰ ਹੀ ਜਾਈ ਜਾਂਦੇ ਆ ਯਾਰ, ਖਾਲੀ ਹੋ ਗਏ ਪਿੰਡਾਂ ਦੇ ਪਿੰਡ। ਫਿਰ ਭਗਤ ਸਿੰਘ ਹੋਰਾਂ ਨੂੰ ਕੀ ਜਵਾਬ ਦੇਈਏ ਫਿਰ ਵੀ ਉਹ ਅੰਗਰੇਜ਼ਾਂ ਨੂੰ ਕੱਢਣ ਲਈ ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀਆਂ ਤੇ ਚੜ੍ਹ ਗਏ, ਅਸੀਂ ਅੰਗਰੇਜ਼ਾਂ ਕੋਲੇ ਪਹੁੰਚਣ ਨੂੰ ਤਰਸੀ ਜਾਂਦੇ ਹਾਂ ਵੀ ਲੈ ਜਾਓ ਜੀ। ਫਿਰ ਫਿਰ ਉਹਨਾਂ ਨੂੰ ਸ਼ਹੀਦ ਕਰਾਉਣ ਦੀ ਕੀ ਲੋੜ ਸੀ, ਉਹ ਵੀ ਨੱਬੇ ਨੱਬੇ ਸਾਲ ਦੀਆਂ ਉਮਰਾਂ ਭੋਗ ਲੈਂਦੇ ਜੇ ਉਹਨਾਂ ਕੋਲ ਹੀ ਜਾਣਾ ਸੀ ਜਾ ਕੇ ਉੱਥੇ। ਜਾਂ ਤਾਂ ਕੋਈ ਧਰਤੀ 'ਚ ਘਾਟ ਆ ਗਈ ਹੋਵੇ ਜਾਂ ਕੋਈ ਘਾਟ ਰੱਖੀ ਹੋਵੇ ਰੱਬ ਨੇ, ਝੋਟੇ ਦੇ ਸਿਰ ਵਰਗੀ ਧਰਤੀ ਹੈ, ਕੌਮ ਮਿਹਨਤੀ ਹੈ, ਗੁਰੂਆਂ ਦਾ ਆਸ਼ੀਰਵਾਦ ਹੈ, ਲਗਭਗ ਹਰ ਪਿੰਡ 'ਚ ਕਿਸੇ ਨਾ ਕਿਸੇ ਸ਼ਹੀਦ ਦਾ ਬੁੱਤ ਲੱਗਿਆ, ਲਗਭਗ ਹਰ ਦੂਜੇ ਤੀਜੇ ਪਿੰਡ 'ਚ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਨੇ, ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਸਾਡੇ ਸਾਡੇ 'ਚ ਘਾਟ ਕੀ ਰਹਿ ਗਈ, ਕਿਉਂ ਭੱਜਣ ਲੱਗ ਗਏ ਸੀ? ਘਾਟ ਰਹਿ ਗਈ ਸਿਸਟਮ ਦੀ। ਸਿਸਟਮ ਜਿਹੜਾ ਸੀਗਾ ਸਾਨੂੰ ਉਹ ਸਾਥ ਨਹੀਂ ਦੇ ਰਿਹਾ ਸੀ। ਅਸੀਂ ਬਥੇਰਾ ਸਿਸਟਮ ਦੇ ਹੱਕ 'ਚ ਭੁਗਤੇ, ਸਿਸਟਮ ਸਾਡੇ ਹੱਕ 'ਚ ਕਦੇ ਨਹੀਂ ਭੁਗਤਿਆ। ਸਾਨੂੰ ਮਜਬੂਰ ਹੋਣਾ ਪੈ ਗਿਆ, ਜ਼ਮੀਨਾਂ ਵੇਚ ਕੇ, ਮਾਂ ਦੀਆਂ ਬਾਲੀਆਂ ਵੇਚ ਕੇ, ਚਲੋ ਚਲੋ ਚੱਲੀਏ ਯਾਰ। ਫਿਰ ਜਦੋਂ, ਹਾਲਾਂਕਿ ਮੈਨੂੰ ਕੀ ਲੋੜ ਸੀ ਇਸ ਕੰਮ 'ਚ ਆਉਣ ਦੀ ਜੀ, ਮੈਂ ਤਾਂ ਕੋਈ ਫੇਲ ਕਲਾਕਾਰ ਤਾਂ ਮੈਂ ਹੈ ਨਹੀਂ ਸੀਗਾ ਵੀ ਫੇਲ ਹੋ ਗਿਆ ਵੀ ਹੁਣ ਇੱਧਰ ਆ ਗਿਆ ਨਾ। ਬੜਾ ਵਧੀਆ ਚੱਲ ਰਿਹਾ ਸੀ, ਬਾਲੀਵੁੱਡ ਤੱਕ ਤਾਂ ਸਫ਼ਰ ਹੋ ਗਿਆ ਸੀ। ਆ ਮੇਰੇ ਨਾਲ ਆਇਆ ਅੱਜ ਕਰਮਜੀਤ ਅਨਮੋਲ, ਇਹ ਸਾਡੇ ਨਾਲ ਜੁਗਨੂ 'ਚ ਜਾਂਦੇ ਹੁੰਦੇ ਸੀ, ਅੱਜ ਫਿਲਮਾਂ 'ਚ ਕਾਮਯਾਬੀਆਂ ਨੇ, ਸਾਰੀ ਟੀਮ ਸਾਡੀ ਹੋਈ ਹੈ। ਤੋ ਪਰ ਮੈਂ ਇਹ ਸੋਚਦਾ ਸੀ ਭਗਵੰਤ ਮਾਨ ਹਾਸੇ ਵੀ ਉਦੋਂ ਹੀ ਚੰਗੇ।